ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਗੁਰਦਾਸਪੁਰ ਲੋਕ ਸਭਾ ਹਲਕੇ ਵੱਲੋਂ ਮੈਂ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੀਜੀ ਵਾਰ ਜਿਹੜਾ ਆਪਣਾ ਇਹ ਕਾਰਜਕਾਲ ਜਿਹੜਾ ਤੀਸਰੀ ਵਾਰ ਦਾ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਔਰ ਮੈਂ ਗੁਰਦਾਸਪੁਰ ਵੱਲੋਂ, ਸਮੁੱਚੇ ਗੁਰਦਾਸਪੁਰ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਆ ਕਿ ਜਿਹੜਾ ਤੀਸਰੀ ਵਾਰ ਦੀ ਟਰਮ ਆ, ਉਹਦੇ ਵਿੱਚ ਉਹਨਾਂ ਨੂੰ ਪ੍ਰਮਾਤਮਾ ਬਲ ਬਖਸ਼ਣ ਔਰ ਚੜ੍ਹਦੀ ਕਲਾ ਵਾਲੇ ਉਹਨਾਂ ਕੋਲੇ ਫੈਸਲੇ ਹੋਣ ਔਰ ਉਮੀਦ ਆ, ਆਸ ਆ ਕਿ ਸਾਡਾ ਦੇਸ਼ ਜਿਹੜਾ ਤਰੱਕੀ ਦੀ ਰਾਹ ਤੇ ਹੋਰ ਇਸ ਵਾਰ ਜਿਹੜੀ ਤੀਜੀ ਟਰਮ ਦੇ ਵਿੱਚ ਹੋਰ ਅੱਗੇ ਵਧੇਗਾ। ਸੋ ਇਹਦੇ ਨਾਲ ਨਾਲ ਮੈਂ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਬੈਠੀ ਸਾਰੀਆਂ ਸੰਗਤਾਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਦੇਖੋ, ਜਿਹੜਾ 10 ਸਾਲ ਦਾ ਅਸੀਂ ਟੈਨਿਓਰ ਪਿਛਲਾ ਨਿਕਲਿਆ, ਉਹਦੇ ਵਿੱਚ ਬਹੁਤ ਵੱਡੇ ਇਤਿਹਾਸਿਕ ਫੈਸਲੇ ਹੋਏ ਆ। ਸੋ ਉਮੀਦ ਆ ਕਿ ਜਿਹੜੇ ਰਹਿੰਦੇ ਸਮੇਂ ਦੇ ਵਿੱਚ ਜਿਹੜੇ ਕੁਝ ਰਹਿੰਦੇ ਕੰਮ ਨੇ, ਜਿਹੜੇ ਸਾਡੇ ਦੇਸ਼ ਦੇ ਲੋਕਾਂ ਨੂੰ ਆਸ ਆ, ਉਹ ਜਿਹੜੇ ਕੰਮਾਂ ਦੇ ਉੱਤੇ ਵੀ ਇਸ ਵਾਰ ਜਿਹੜਾ ਪੂਰਨ ਸਾਨੂੰ ਵਿਸ਼ਵਾਸ ਆ ਕਿ ਇਹ ਜਿਹੜੇ ਰਹਿੰਦੇ ਕੰਮ ਵੀ ਇਸ ਵਾਰ ਜਿਹੜੇ ਤੀਜੀ ਟਰਮ ਦੇ ਵਿੱਚ ਹੋਣਗੇ। ਸੋ ਅੱਜ ਪ੍ਰਮਾਤਮਾ ਨੇ ਅਪਾਰ ਕਿਰਪਾ ਕੀਤੀ ਆ ਔਰ ਸਰਕਾਰ ਜਿਹੜੀ ਆ ਐਨਡੀਏ ਦੀ ਸਰਕਾਰ ਬਣੀ ਆ। ਸੋ ਇਹਦੇ ਲਈ ਅਸੀਂ ਸਾਰੇ ਹੀ ਦੇਸ਼ ਦਾ, ਆਪਣੇ ਵੋਟਰ ਸਾਹਿਬਾਨਾਂ ਦਾ, ਸਾਰਿਆਂ ਦਾ ਧੰਨਵਾਦ ਵੀ ਕਰਦੇ ਆ, ਜਿਨ੍ਹਾਂ ਨੇ ਬੜੇ ਵੱਡੀ ਲੀਡ ਦੇ ਨਾਲ ਅੱਜ ਜਿਹੜਾ ਸਾਡਾ ਪੰਜਾਬ ਦਾ ਜਿਹੜਾ ਪਰਸੈਂਟੇਜ ਵੱਧ ਕੇ ਸਾਡੀ ਬਹੁਤ ਉੱਭਰ ਕੇ ਆਈ ਆ। ਸੋ ਅਸੀਂ ਪੰਜਾਬ ਦੇ ਨਾਲ ਨਾਲ ਪੂਰੇ ਦੇਸ਼ ਦੇ ਲੋਕਾਂ ਦਾ ਵੀ ਧੰਨਵਾਦ ਕਰਦੇ ਆ ਇਹਦੇ ਵਿੱਚ।
ਬਹੁਤ ਅੱਛਾ ਲੱਗੇਗਾ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਤੀਸਰੀ ਵਾਰ ਬਣੇ ਨੇ। ਉਹਨਾਂ ਨੂੰ ਲੱਖ ਲੱਖ ਵਧਾਈਆਂ, ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ, ਸਾਡੇ ਬੀਜੇਪੀ ਵਾਲੇ ਨੂੰ ਲੱਖ ਲੱਖ ਵਧਾਈਆਂ।
ਅਗਲੇ 5 ਸਾਲ ਦੇ ਕਾਰਜ ਕਿਸ ਤਰ੍ਹਾਂ ਤੁਸੀਂ ਦੇਖੋਗੇ ਨਾ, ਜਿਹੜੇ ਅਗਲੇ 5 ਸਾਲ ਆਉਣ ਵਾਲੇ, ਕਿੱਦਾਂ ਕੀ ਉਮੀਦਾਂ ਰੱਖਦੇ?
ਅਸੀਂ ਉਮੀਦਾਂ ਹੀ ਰੱਖਨੇ, ਜਿੱਦਾਂ ਅੱਗੇ ਮੋਦੀ ਜੀ ਨੇ ਸਾਨੂੰ 5 ਸਾਲ ਵਾਸਤੇ ਖੁਸ਼ ਰੱਖਿਆ, ਖੁਸ਼ਹਾਲ ਪਰਿਵਾਰ ਰੱਖਿਆ, ਉਸ ਤਰ੍ਹਾਂ ਹੀ ਦੁਬਾਰਾ ਸਾਨੂੰ ਖੁਸ਼ਹਾਲ ਪਰਿਵਾਰ ਰੱਖਣਗੇ। ਸਾਨੂੰ ਮੋਦੀ ਜੀ ਸਿਵਾ ਹੋਰ ਕੁਝ ਨਹੀਂ ਚਾਹੀਦਾ, ਬਸ ਸਾਨੂੰ ਮੋਦੀ ਚਾਹੀਦੇ।
ਦੇਖੋ ਜੀ, ਅੱਜ ਦੇਸ਼ ਵਾਸਤੇ ਬਹੁਤ ਹੀ ਇਤਿਹਾਸਿਕ ਦਿਨ ਹੈ ਕਿ ਸਾਡੇ ਵਿਕਾਸ ਪੁਰਸ਼, ਯੁੱਗ ਪੁਰਸ਼, ਮਾਂ ਭਾਰਤੀ ਦੇ ਸੱਚੇ ਸਪੂਤ ਔਰ ਦੇਸ਼ ਔਰ ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਸ਼੍ਰੀ ਨਰਿੰਦਰ ਮੋਦੀ ਜੀ ਅੱਜ ਤੀਜੀ ਵਾਰੀ ਲਗਾਤਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ ਔਰ ਉਹਦੀ ਖੁਸ਼ੀ ਅੱਜ ਭਾਰਤੀ ਜਨਤਾ ਪਾਰਟੀ ਗੁਰਦਾਸਪੁਰ ਵੱਲੋਂ ਇੱਥੇ ਮਨਾਈ ਗਈ ਹੈ। ਇਹਦੀ ਮੈਂ ਅੱਜ ਇਸ ਸ਼ੁਭ ਮੌਕੇ ਤੇ ਸਾਰੇ ਹੀ ਗੁਰਦਾਸਪੁਰ ਨਿਵਾਸੀਆਂ ਨੂੰ ਇਸ ਸ਼ੁਭ ਦਿਨ ਦੀ, ਇਸ ਸ਼ੁਭ ਮੌਕੇ ਦੀ, ਇਸ ਇਤਿਹਾਸਿਕ ਪਲ ਦੀ ਬਹੁਤ ਬਹੁਤ ਵਧਾਈ ਦਿੰਦਾ। ਇਸ ਦੇ ਨਾਲ ਹੀ ਮੈਂ ਕਹਿਣਾ ਚਾਹਾਂਗਾ ਕਿ ਅੱਜ ਦੇਸ਼ ਪਿਛਲੇ 10 ਸਾਲਾਂ 'ਚ ਜਿਹੜੀਆਂ ਵਿਕਾਸ ਦੀਆਂ ਨਵੀਆਂ ਬੁਲੰਦੀਆਂ ਨੂੰ ਛੂਹਿਆ ਔਰ ਇਹ ਜਿਹੜੇ ਅਗਲੇ ਪਿਛਲੇ ਇਲੈਕਸ਼ਨਾਂ 'ਚ ਸਾਡੇ ਮਾਨਨੀਯ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ, ਪਿਛਲੇ 10 ਸਾਲ ਜਿਹੜੇ ਤੁਸੀਂ ਦੇਖਿਆ ਵਿਕਾਸ ਦੇ, ਉਹ ਇੱਕ ਟ੍ਰੇਲਰ ਹੈ, ਹੁਣ ਪੂਰੀ ਪਿਕਚਰ ਜਿਹੜੀ ਅਗਲੇ 5 ਸਾਲਾਂ ਦੇ ਵਿੱਚ ਦਿਖਾਈ ਜਾਏਗੀ। ਮੈਨੂੰ ਲੱਗਦਾ ਦੇਸ਼ ਜਿਹੜਾ ਵਾ ਇਤਿਹਾਸ ਰਚਣ ਜਾ ਰਿਹਾ ਹੈ। ਮੋਦੀ ਜੀ ਦੇ ਨੇਤਰਤਵ ਦੇ ਵਿੱਚ ਦੇਸ਼ 2047 ਚ ਵਿਕਸਿਤ ਭਾਰਤ ਦਾ ਜਿਹੜਾ ਉਹਨਾਂ ਲਕਸ਼ ਲਿਆ, ਉਹਨੂੰ ਅੱਗੇ ਰੱਖ ਕੇ, ਮੁੱਖ ਰੱਖ ਕੇ ਅੱਜ ਮੋਦੀ ਸਰਕਾਰ ਅੱਗੇ ਵਧੇਗੀ। ਔਰ ਮੈਨੂੰ ਲੱਗਦਾ ਅੱਜ ਜਿਹੜੀ ਸਹੁੰ ਚੁੱਕੀ ਹੈ ਮੋਦੀ ਜੀ ਨੇ ਦਿੱਲੀ ਦੇ ਵਿੱਚ, ਔਰ ਇਹ ਸਾਰੇ ਦੇਸ਼ ਵਾਸੀਆਂ ਦੇ ਉਜਵਲ ਭਵਿੱਖ ਵਾਸਤੇ ਇੱਕ ਰਾਮਬਾਣ ਦਾ ਕੰਮ ਕਰੇਗੀ। ਬਹੁਤ ਬਹੁਤ। ਅਗਲੇ 5 ਸਾਲ ਤੋਂ ਜਿਹੜੀ ਵਿਕਾਸ ਦੀ ਜਿਹੜੀ ਗਤੀ ਪਿਛਲੇ 10 ਸਾਲਾਂ ਲੋਕਾਂ ਨੇ ਵੇਖੀ ਹੈ, ਇਹੋ ਜਿਹਾ ਵਿਕਾਸ ਹਿੰਦੁਸਤਾਨ ਦੇ ਇਤਿਹਾਸ 'ਚ ਕਦੀ ਨਹੀਂ ਹੋਇਆ। ਪ੍ਰਧਾਨ ਮੰਤਰੀ ਬੜੇ ਆਏ, ਬੜੇ ਤਿੰਨ ਵਾਰ ਵੀ ਬਣੇ, ਚਾਰ ਵਾਰ ਵੀ ਬਣੇ, ਪਰ ਉਹਨਾਂ ਨੇ ਆਪਣੀਆਂ ਸਿਰਫ ਟਰਮ ਪੂਰੀ ਕੀਤੀ। ਪਰ ਇਹ ਪਹਿਲੇ ਪ੍ਰਧਾਨ ਮੰਤਰੀ ਹੈ ਜਿਨ੍ਹਾਂ ਨੇ ਹਰ ਟਰਮ ਦੇ ਵਿੱਚ ਆਪਣਾ ਦੇਸ਼ ਦਾ ਵਿਕਾਸ ਨੂੰ ਨਵੀਆਂ ਉਚਾਈਆਂ ਤੇ ਲੈ ਗਏ। ਇਸ ਦੇ ਨਾਲ ਹੀ ਜਿਹੜੇ ਇਤਿਹਾਸਿਕ ਕੰਮ ਇਸ ਸਰਕਾਰ ਦੇ ਰਹਿੰਦਿਆਂ ਹੋਏ ਔਰ ਉਸ ਵਾਸਤੇ ਸਾਰੀ ਨਗਰ ਨਾਲ ਪੂਰਾ ਦੇਸ਼ ਜਿਹੜਾ ਵਾ ਉਹ ਰਿਣੀ ਹੈ ਭਾਰਤੀ ਜਨਤਾ ਪਾਰਟੀ ਦਾ ਔਰ ਮੋਦੀ ਜੀ ਦਾ।